ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਝੰਜੀਆਂ ਖੁਰਦ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਗਗਨ ਵੀਰ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਸੂਈਆਂ ਝੋਟੀਆਂ ਤੇ ਇੱਕ ਗੱਭਣ ਝੋਟੀ ਤੁਹਾਨੂੰ ਦਿਖਾਉਣੀ ਆ।
ਚਾਰ ਝੋਟੀਆਂ।
ਜਦੋਂ ਵੀ ਵੀਰ ਜੀ ਉਹਨਾਂ ਕੋਲ ਆਈਦਾ ਤੇ ਚੰਗੀਆਂ ਝੋਟੀਆਂ ਹੁੰਦੀਆਂ ਤੇ ਚੰਗੇ ਦੁੱਧ ਵਾਲੀਆਂ ਹੁੰਦੀਆਂ ਵਾ। ਅੱਜ ਜ਼ਿਆਦੀਆਂ ਤੁਹਾਨੂੰ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ ਜੀ, ਹੋਰ ਕੀ ਹਾਲ ਜੀ? ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ, ਕਿਰਪਾ ਵੀਰ ਜੀ।
ਐਤਕੀਂ ਬੜੇ ਦਿਨ ਪਾਤੇ ਜੇ।
ਐਤਕਾਂ ਫਿਰ ਤੁਹਾਨੂੰ ਪਤਾ ਬਾਜ਼ਾਰ ਵੀ ਥੋੜਾ ਢਿੱਲਾ ਚੱਲਣ ਡਿਆ, ਉਹਦਾ ਕਰਕੇ ਨਾ ਫਿਰ ਥੋੜਾ ਟਾਈਮ ਲੱਗ ਗਿਆ। ਐਤਕਾਂ ਬੜੇ ਲੋਕ ਕਹਿਣ ਡੇ ਵੀਰ ਹੁਣੀ ਵੀਡੀਓ ਨਹੀਂ ਪਾਈ, ਵੀਡੀਓ ਨਹੀਂ ਪਾਈ। ਅਸੀਂ ਝੋਟੀਆਂ ਆਉਂਦੀਆਂ ਸੀ, ਵਿਕ ਜਾਂਦੀਆਂ ਸੀ, ਤੁਹਾਡੇ ਕੋਲ ਵੀ ਤੁਹਾਨੂੰ ਫੋਨ ਕਰੀਦਾ, ਤੁਹਾਡੇ ਕੋਲ ਵੀ ਟਾਈਮ ਨਹੀਂ ਹੁੰਦਾ ਕਦੇ।
ਕਈ ਵਾਰੀ ਤੇ ਆਪਣਾ ਟਾਈਮ ਹੀ ਨਹੀਂ ਰਲਿਆ, ਮਾਲ ਵਿਕ ਜਾਂਦਾ ਰਿਹਾ ਤੁਹਾਡਾ।
ਹਾਂਜੀ ਹਾਂਜੀ, ਉਹਦਾ ਕਰਕੇ ਵੀਡੀਓ ਲੇਟ ਹੋ ਗਈ, ਵੇਖ ਜਾਂਦਾ ਰਿਹਾ। ਹਾਂਜੀ ਹਾਂਜੀ ਹਾਂਜੀ, ਚੰਗੀਆਂ ਝੋਟੀਆਂ ਅੱਜ ਵੀ, ਮਤਲਬ ਚੰਗੇ ਸੀਮਨ ਦੀਆਂ ਝੋਟੀਆਂ 15 ਪਲੱਸ ਵਾਲੀਆਂ ਸਾਰੀਆਂ, ਬਿਲਕੁਲ ਜਾਇਜ਼ ਰੇਟ ਨਾਲੇ।
ਠੀਕ ਹੈ, ਤੇ ਅੱਜ ਹੁਣ ਫਿਰ ਠੀਕ ਠੀਕ ਹੈ, ਤੇ ਚਲੋ ਨਾਮ ਦੱਸ ਦੇ ਕਰੀ।
ਹਾਂਜੀ ਹਾਂਜੀ, ਨਾਮ ਵੱਡੇ ਵੀਰ ਦਾ ਗਗਨ ਜੀ ਤੇ ਮੇਰਾ ਨਾਮ ਰਾਜਾ ਆ, ਤੇ ਫੋਨ ਨੰਬਰ 9814744097।
ਹਾਂਜੀ, ਠੀਕ ਹੈ। ਹਾਂਜੀ, ਤੇ ਪਿੰਡ ਝੰਜੀਆਂ
ਹਾਂ, ਪਿੰਡ ਝੰਜੀਆਂ ਖੁਰਦ, ਨਾਲ ਲਾਗੇ ਫਤਿਹਗੜ੍ਹ ਚੂੜੀਆਂ ਸ਼ਹਿਰ ਆ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਆ।
ਠੀਕ, ਫਤਿਹਗੜ੍ਹ ਚੂੜੀਆਂ ਬਿਲਕੁਲ ਨਾਲ ਹੀ ਆ ਹਨਾ ਆਪਾਂ ਨੂੰ।
ਹਾਂਜੀ, ਬਿਲਕੁਲ ਨਾਲ ਹੀ ਆ। ਤੇ ਜੇ ਕਿਸੇ ਵੀਰ ਨੇ ਆਉਣਾ ਵਾ ਦੂਰੋਂ ਤੇ ਉਹ ਅੰਮ੍ਰਿਤਸਰ ਥਾਣੀ ਆਏ, ਲਾਗੇ ਪੈਂਦਾ ਗੁਰਦਾਸਪੁਰ ਨਾਲੋਂ।
ਉਹਨਾਂ ਕੀ ਬਟਾਲਾ ਹੋਣਾ ਤੇ ਉਹਨਾਂ ਕੀ ਅੰਮ੍ਰਿਤਸਰ ਹੋਣਾ ਵਾ।
ਉਹ ਹਾਂਜੀ, ਬਿਲਕੁਲ ਬਿਲਕੁਲ, ਹਾਂਜੀ ਵੀਰ ਜੀ।
ਠੀਕ ਹੈ, ਤੇ ਗੁਰਦਾਸਪੁਰ ਸ਼ਹਿਰ ਜ਼ਿਆਦਾ ਦੂਰ ਹੈ ਨਾ ਇੱਥੋਂ।
ਹਾਂਜੀ ਹਾਂਜੀ ਹਾਂਜੀ,
ਤੇ ਚਲੋ, ਤੇ ਸ਼ੁਰੂਆਤ ਫਿਰ ਜਿਹੜੀ ਆ ਪਹਿਲੇ ਨੰਬਰ ਤੇ ਝੋਟੀ ਹੈ,
ਇਹ ਤੋਂ ਕਰ ਲਓ। ਹਾਂਜੀ,
ਕਾਫੀ ਚੰਗੇ ਕੱਦ ਕਾਠ ਆ, ਆਪ ਵੀ ਝੋਟੀ ਤਗੜੀ ਹੈ ਤੇ ਇਹਦੇ ਮਗਰ ਬੱਚਾ ਵੀ ਕਾਫੀ ਤਗੜਾ ਹੀ ਆ। ਇਹਨੇ ਕਾਫੀ ਪਲਿਆ, ਕੱਟਾ ਦਿੱਤਾ ਜਿਹੜਾ ਇਹਨੇ।
ਹੁਣ ਅੱਜ 5-6 ਦਿਨ ਹੋ ਗਏ ਬਾਬਾ ਜੀ।
5-6 ਦਿਨ ਹੋ ਗਏ ਸੂਈ ਨੂੰ, ਤੇ ਹਵਾਨੇ ਦੇ ਵੀ ਨਾੜਾਂ ਨੂੜਾਂ ਚੰਗੀਆਂ, ਬਾਕੀ ਥੱਲਿਓਂ ਚੰਗੀ ਤਿਆਰ ਹੋਈ ਆ, ਫਿਕਸ ਜੇ ਹਵਾਨੇ ਦੀ ਆ, ਪੂਰੀ ਰਾਜੀ ਆ, ਚੰਗੀ ਰੀਝ ਨਾਲ ਸਾਂਭੀ ਆ ਕਿਸੇ ਵੀਰ ਨੇ।
ਇਹ ਬਾਬਾ ਜੀ ਆਪਣੀ 6 ਵਜੇ ਦੀ ਚਵਾਈ ਆ। ਬਾਕੀ ਬਹਾਨਾ ਵੇਖੋ, ਬਿਜਲੀ ਘਰ ਹੀ ਬਣਿਆ ਇਸ ਥੱਲੇ।
ਅੱਛਾ, ਠੀਕ ਆ।
ਪੂਰੀਆਂ ਨਾੜਾਂ ਆ, ਬਰੀਕ ਚਮੜੀ ਦੀ ਸਾਰੀਆਂ ਐ, ਸਰੀਰ ਤੇ ਵੀ ਨਾੜਾਂ ਪੂਰੀਆਂ ਖੁੱਲੀਆਂ।
ਹਵਾਨੇ ਦੇ ਕਹਿੰਦੇ ਕਿ ਬਿਜਲੀ ਘਰ ਜਿਹੜਾ ਬਣਿਆ ਵਾ, ਦੂਸਰੇ ਪਾਸੇ ਵੀ ਨਾੜਾਂ ਜਿਹੜੀਆਂ ਕਾਫੀ ਆ।
ਹਾਂਜੀ ਹਾਂਜੀ ਹਾਂਜੀ, ਨਾੜਾਂ ਐ ਵਧੀਆ ਬਹਾਨੇ।
ਚੰਗੀ ਝੋਟੀ, ਦਿਨ ਪੰਜਵਾਂ ਕੁ ਹੋ ਗਿਆ, ਥੋੜੀ ਭਲ ਭੁਲਿਆ ਲਾ ਜੂਗੀ, ਹੋ ਜੂਗੀ ਐ ਬਰਾਬਰ, ਵਧੀਆ ਹੋ ਜੂਗੀ।
ਤੇ ਆਹ ਕੱਟਾ ਜਿਹੜਾ ਇਹਦਾ,
ਹਾਂਜੀ, ਇਹ ਕਟਾ। ਹਾਂਜੀ, ਇਹਦਾ 5 ਕੁ ਦਿਨ ਹੋ ਗਏ ਸੂਈ ਨੂੰ।
ਤੇ ਕਿੰਨਾ ਦੁੱਧ ਤਿਆਰ ਜੇ?
ਦੁੱਧ ਵੀਰ ਜੀ ਇਸ ਟਾਈਮ 13-14 ਕਿਲੋ ਮਤਲਬ ਬੋਲਾ ਤਿਆਰ ਆ, 15 ਪਲੱਸ ਜਾਊਗੀ ਝੋਟੀ, ਆਪਣੀ ਫੁੱਲ ਗਰੰਟੀ ਹੋਊਗੀ ਇਹ ਗੱਲ ਦੀ।
ਅੱਛਾ, ਹੁਣ ਮੌਕੇ ਤੇ 13 ਲੀਟਰ ਜਿਹੜਾ ਤਿਆਰ ਆ।
13 ਲੀਟਰ ਦਾ ਚੋ ਕੇ ਦਵਾਂਗੇ।
ਬਿਲਕੁਲ ਕੰਡੇ ਤੇ ਰੱਖ ਕੇ ਦਵਾਂਗੇ। ਹਾਂਜੀ ਬਿਲਕੁਲ, ਪੰਜਵੇਂ ਦਿਨ ਨੂੰ ਵੇਖ ਲਓ ਤਿਆਰ ਜੀ, ਆਪ ਸਿਆਣੇ ਤੁਸੀਂ, 15 ਪਲੱਸ ਜਾਊਗੀ ਝੋਟੀ।
ਅੱਛਾ, ਤੇ 15 ਪਲੱਸ। ਠੀਕ ਹੈ,
ਬਾਕੀ ਟਾਈਮ ਆ 11 ਕੁ ਵਜੇ ਦਾ, 10:30 11 ਵਜੇ ਦਾ ਵਾ ਆ।
ਹਾਂ, ਅਜੇ ਸਵੇਰੇ
ਠੀਕ ਆ,
ਸ਼ਾਮਾਂ ਨੂੰ ਡੰਗਰ ਐ ਬਣ ਜਾਂਦੇ ਪੂਰੇ ਸੋਹਣੇ।
ਚੋਈਆਂ ਤੁਹਾਨੂੰ ਪਤਾ। ਹਾਂਜੀ ਹਾਂਜੀ,
ਠੀਕ ਆ।
ਹਾਂਜੀ ਹਾਂਜੀ,
ਤੇ ਹੁਣ ਜਿਹੜੀ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ, ਉਹ ਰੇਟ ਤੇ ਉਹਦਾ ਦੱਸ ਦਈਏ ਆਪਾਂ।
ਉਹਦਾ ਰੇਟ ਦੱਸ ਦਈਏ।
ਉਹਦਾ ਵੀਰ ਜੀ ਮੁੱਲ ਉਹਦਾ ਤੇ 1.5 ਲੱਖ ਰੁਪਈਆ, ਤੁਹਾਨੂੰ ਪਤਾ ਝੋਟੀਆਂ ਅੱਜ 1.5 ਤੋਂ ਵੀ ਉੱਤੇ ਜਾਣ ਡੀਆਂ, ਠੀਕ ਹੈ, ਪਰ ਅੱਜ ਮੁੱਲ ਬਿਲਕੁਲ ਹੀ ਜਾਇਜ਼ ਆ ਸਾਰੀਆਂ ਝੋਟੀਆਂ ਦੀ।
ਹਾਂਜੀ ਹਾਂਜੀ। ਕਿੰਨਾ ਉਹਦਾ ਮੁੱਲ?
ਇਹ ਇੱਕ ਦਸ ਦੀ ਝੋਟੀ ਦੇ ਦਾਂਗੇ, ਜੇ ਕੋਈ ਵੀਰ ਆਊਗਾ ਮਾਣ ਤਾਣ ਕਰ ਦਾਂਗੇ, ਕੋਈ ਗੱਲ ਨਹੀਂ।
ਅੱਛਾ, 1.10 ਦੇ। ਅੱਛਾ,
ਬਾਕੀ ਯਾਦ ਕਰੂਗਾ ਕੋਈ ਵੀਰ ਖੜ ਕੇ ਵੀ ਝੋਟੀ ਖੜੀ ਸੀ।
ਇਹ ਆ ਕਿ ਪੂਰੀ ਭਾਰੀ ਝੋਟੀ ਆ।
ਪੂਰੀ ਭਾਰੀ ਝੋਟੀ, ਪਲੀ ਜੁਲੀ ਆ, ਐਡੀ ਝੋਟੀ ਕੋਈ ਵੀ ਨਹੀਂ ਡੇਢ ਤੋਂ ਘੱਟ ਦਿੰਦਾ। ਤੁਸੀਂ ਸਿਆਣੇ, ਰੋਜ਼ ਤੁਸੀਂ ਜਾਂਦੇ ਜੀ ਵੀਡੀਓ ਬਣਾਉਣ, ਤੁਹਾਨੂੰ ਪਤਾ ਹੀ ਹੈ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਬਿਲਕੁਲ ਜਾਇਜ਼ ਰੇਟ ਆ, ਬਾਕੀ ਫਿਰ ਵੀ ਮਾਣ ਤਾਣ ਕਰਾਂਗੇ।
ਠੀਕ ਹੈ, ਠੀਕ।
ਆਹ ਹੁਣ ਨੀਲੀ ਰਾਵੀ ਦੀ ਪੂਰੀ ਠੰਡੀ ਝੋਟੀ, ਕੱਟੀ ਇਹਦੇ ਮਗਰ।
ਹਾਂਜੀ ਹਾਂ
ਇਹਦੇ ਮਗਰ ਕੱਟੀ ਆ ਜਿਹੜੀ।
ਹਾਂਜੀ, ਇਹਦੇ
ਹਾਂਜੀ,
ਇਹਨੂੰ ਕਿੰਨੇ ਦਿਨ ਹੋਏ ਸੂਈ ਨੂੰ?
ਥੱਲੇ ਇਹਨੂੰ ਅੱਜ ਹੋ ਗਿਆ ਛੇਵਾਂ ਦਿਨ।
ਇਹਨੂੰ ਛੇਵਾਂ ਦਿਨ।
ਛੇਵਾਂ ਦਿਨ ਹੋ ਗਿਆ, ਇਹਦੇ ਥੱਲੇ ਵੀ 13-14 ਕਿਲੋ ਤਿਆਰ ਆ ਇਸ ਟਾਈਮ।
ਬਾਕੀ ਥਣ ਬੜਾ ਕਮਾਲ ਦਾ, ਤੇ ਇਹਦੇ ਕੋਲ ਵੀ 13-14 ਲੀਟਰ ਜਿਹੜਾ ਤਿਆਰ ਦੱਸਦੇ।
ਹਾਂਜੀ, 15 ਪਲੱਸ ਜਾਊਗੀ ਝੋਟੀ ਇਹ ਵੀ।
ਬਾਕੀ ਹਲੇ 11 ਕੁ ਵਜੇ ਦਾ ਟਾਈਮ ਹੈ ਜਿਹੜੀ ਆਪਾਂ ਵੀਡੀਓ ਬਣਾਉਂਦੇ ਆ। ਸ਼ਾਮ ਤੱਕ ਇਹਨਾਂ ਆਪਣੇ ਦੁੱਧ ਦੇ ਹਿਸਾਬ ਨਾਲ ਹਵਾਨੇ ਪੂਰੇ ਭਰ ਲੈਣੇ ਆ।
ਐ ਸਿੰਗਲ ਹੱਡੀ ਦੀ ਬਾਬਾ ਜੀ ਥੋੜਾ ਆਹ ਵੇਖੋ।
ਬਰੀਕ ਚਮੜੀ ਦੀ ਆ ਜਿਹੜੀ ਪੂਰੀ।
ਹਾਂਜੀ ਹਾਂਜੀ, ਸ਼ਾਮਾਂ ਨੂੰ ਪੂਰੀ ਆ ਬਣ ਜਾਂਦੀ ਗਾਗਰ ਵਾਂਗੂ।
ਠੀਕ ਆ।
ਹਾਂਜੀ ਹਾਂਜੀ,
ਬਾਕੀ ਕੱਦ ਕਾਠ ਵੀ ਚੰਗੇ ਆ ਤੇ ਥੱਲਿਆਂ ਵੀ ਪੂਰੀ ਸਫਾਈ 'ਚ ਝੋਟੀਆਂ। ਬਾਕੀ ਆਪਾਂ ਦੇਖ ਸਕਦੇ ਹਾਂ ਕੋਈ ਇੱਕ ਵੀ ਝੋਟੀ ਥਣਾਂ 'ਚ ਨਹੀਂ ਆ ਜਿਹੜੀ।
ਹਾਂਜੀ, ਵੱਡੀ ਝੋਟੀ ਆ ਬਿਲਕੁਲ। ਕੋਈ ਆਪਣਾ ਬਾਬਾ ਜੀ ਤੁਹਾਨੂੰ ਪਤਾ ਟਾਈਮ ਨਹੀਂ ਲਾਉਣਾ ਕੋਈ, ਆਪਾਂ ਦੁੱਧ ਮਿਣ ਕੇ ਦੇਈਦਾ, ਜਿਹੜਾ ਕੋਈ ਵੀਰ ਹੈ ਤਸੱਲੀ ਕਰਾ ਕੇ ਦੇਈਦੀ ਝੋਟੀ ਦੀ, ਆਪਣਾ ਰੂਲ ਆ ਇਹ ਪੱਕਾ।
ਹਾਂਜੀ ਹਾਂਜੀ। ਨਾਲੇ ਜਿਹੜਾ ਸੂਈਆਂ ਸਵਾਈਆਂ ਵਾ, ਭਾਵੇਂ
ਸੂਈਆਂ ਸਵਾਈਆਂ ਤਸੱਲੀ
ਭਾਵੇਂ ਦੋ ਵਾਰੀ
ਕੋਈ ਦੋ ਟਾਈਮ ਚੱਲ।
ਕਰਕੇ ਚੋ ਚਵਾ ਕੇ ਖੜਨਾ।
ਚਾਰ ਵਾਰੀ ਚੋਵੇ, ਇੱਥੇ ਰਵੇ ਭਾਵੇਂ ਬੰਦਾ ਕੋਈ
ਹਾਂਜੀ ਹਾਂਜੀ,
ਠੀਕ ਹੈ।
ਦੋ ਆਵੇ ਬਾਬਾ ਜੀ।
ਐ ਟਾਈਮ 13-14 ਕਿਲੋ ਦੁੱਧ ਜਿਹੜਾ
ਥਾਣੇ ਤੇ
ਹਾਂ, ਥਣ ਵੇਖੋ ਬਹੁਤ ਸੋਹਣਾ
ਤਿਆਰ ਹੋਊਗਾ ਕੰਡੇ 'ਚ ਰੱਖ ਕੇ।
ਆ ਦੇ ਸਕਦੇ ਚੰਗੇ ਗੈਪ ਤੇ ਥਾਣੇ, ਮਿਲਕ ਮੇਨ ਵੀ
ਲੱਗਾ ਥਣ,
ਹਾਂਜੀ ਬਿਲਕੁਲ,
ਕਾਫੀ ਮੋਟੀ ਲੱਗੀ ਆ।
ਕੋਈ ਭੂਰ ਛਟਾ ਨਹੀਂ ਕਿਸੇ ਵੀ ਡੰਗਰ 'ਚ, ਤਿੰਨਾਂ ਡੰਗਰਾਂ 'ਚ ਕੋਈ ਭੂਰ ਛਟਾ ਨਹੀਂ ਹੈਗਾ।
ਹਾਂਜੀ ਬਿਲਕੁਲ ਜੀ।
ਤੇ ਇਹ ਕਿੰਨਾ ਦੁੱਧ ਚਵਾਈ ਜਾਊਗੀ?
ਇਹ ਕੋਈ 15 ਪਲੱਸ ਜਾਊਗੀ ਝੋਟੀ ਇਹ ਵੀ। ਹੈ ਟਾਈਮ ਤੁਹਾਨੂੰ ਪਤਾ ਪੰਜਵੇਂ ਛੇਵੇਂ ਦਿਨ ਤੇ 13-14 ਕਿਲੋ ਦੁੱਧ ਦੇ ਰਹੀ ਹੈ ਇਸ ਟਾਈਮ, ਕੰਡੇ
ਅੱਛਾ, ਠੀਕ ਹੈ।
ਨਾਲੇ ਬਾਬਾ ਜੀ ਗਰਮੀ ਬੜੀ ਪੈਣ ਡਈ ਆ, ਮੈਂ
ਤੇ ਤੋਲ ਕੇ ਦਵਾਂਗੇ। ਹਾਂ, ਤੁਹਾਨੂੰ ਪਤਾ ਮੌਸਮ ਦਾ।
ਹਾਂਜੀ।
ਕਹਿੰਦਾ ਬੜਾ ਦੁੱਧ ਫਿਰ ਵੀ ਇਸ ਹਿਸਾਬ ਨਾਲ ਦੇਈ
ਹਾਂਜੀ ਹਾਂਜੀ
ਆਹੋ, ਨਹੀਂ ਉਹ ਆਹੋ।
ਜਾਂਡੀਆਂ ਜੇ, ਬਹੁਤ ਜ਼ਿਆਦਾ ਹੀ ਗਰਮੀ ਪੈਣ ਡਈ ਹੁਣ।
ਬਿਲਕੁਲ
ਤੇ ਹੁਣ ਨਾ ਤੇ ਇਹਨਾਂ ਪੱਠਿਆਂ 'ਚ ਹੀ ਅਸਰ ਆ,
ਪੱਠਿਆਂ ਦੇ ਅਸਲਿਆ ਤੇ ਨਾ ਹੀ ਵੰਡ 'ਚ ਵੰਡ ਖਾਂਦੇ ਨਹੀਂ ਡੰਗਰ ਚੱਜ ਨਾਲ ਹੋ ਜਾਂਦੇ।
ਸਹੀ ਗੱਲ ਹੈ, ਸਹੀ ਗੱਲ, ਬਿਲਕੁਲ। ਹਾਂਜੀ, ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ ਜੀ।
ਤੇ ਗਰਮੀ ਵੀ ਜਿਹੜੀ ਪੂਰੀ ਪੈਂਦੀ ਆ। ਤੇ ਇਹਦਾ ਮੁੱਲ ਫਿਰ?
ਮੁੱਲ ਇਹਦਾ ਸੇਮ ਹੀ ਆ ਉਹਦੇ ਨਾਲ ਹੀ।
ਅੱਛਾ
ਹਾਂਜੀ, ਦੋਵਾਂ ਦਾ ਜਿੱਦਾਂ ਵੀ ਕਹੋਗੇ ਕੋਈ ਕਰ ਲਾਂਗੇ, ਜੇ ਇਕੱਠੀਆਂ ਖੜੂਗਾ ਨਾ ਮਾਣ ਤਾਣ ਫੁੱਲ ਕਰਾਂਗੇ।
ਜੇ ਬਾਬਾ ਜੋੜਾ ਕੋਈ ਲਊਗਾ ਤਾਂ ਜੋੜੇ 'ਚ ਮਾਨਤਾਨ ਕਰ ਦਾਂਗੇ,
ਹਾਂਜੀ,
ਅੱਛਾ, ਜੋੜੇ ਚ ਮਾਣੇ।
ਫੁੱਲ ਕਰ ਦਾਂਗੇ ਮਾਨਤਾਨ ਕੋਈ।
ਫੁੱਲ ਸੇਮ ਹੀ ਰੇਟ ਆ, ਇੱਕ ਦਸ ਹੀ ਰੇਟ ਆ ਇਹਦਾ ਵੀ।
ਠੀਕ ਆ, ਠੀਕ ਹੈ,
ਹਾਂਜੀ ਹਾਂਜੀ ਬਿਲਕੁਲ, ਜੇ ਕੋਈ ਜੋੜਾ ਖੜੂਗਾ ਤੇ ਵੱਧ ਮਾਣ ਤਾਣ ਕਰਾਂਗੇ ਵੀਰ ਦਾ, ਹੋਰ ਕਿਸੇ ਦਾ।
ਠੀਕ ਆ। ਬਾਕੀ ਇਹ ਹੈ ਕਿ ਕੋਈ ਆਣ ਕੇ ਇੱਥੇ ਵੇਖੇ, ਪਸੰਦ ਆਉਗੀਆਂ ਜ਼ਰੂਰ ਇੱਕ ਵਾਰੀ, ਹਨਾ।
ਬਿਲਕੁਲ ਹਾਂਜੀ, ਤਸੱਲੀ ਕਰੇ ਆਪਣੀ, ਚਵਾ ਕੇ ਖੜੇ। ਹਾਂਜੀ, ਜੋ ਦੱਸਾਂਗੇ ਉਹ ਨਿਕਲੂਗਾ।
ਤੇ
ਬਾਕੀ ਆ ਅੱਜ ਤੀਸਰੇ ਸੂਏ ਸੂਈ ਮੱਝ ਵੱਡੀ।
ਝੋਟੀ ਇਹ ਵੀ ਬੜੀ ਸੋਹਣੀ ਆ ਜਿਹੜੀ,
ਹਾਂਜੀ,
ਵੱਡੀ ਮੱਝ ਆ।
ਚੰਗੇ ਕੱਦ ਕਾਠ ਦੀ ਆ, ਭਾਰੀ ਭੂਰੀ ਆ।
ਹਾਂਜੀ, 17-18 ਕਿਲੋ ਦੁੱਧ ਚੋਂਦੀ ਰਹੀ ਆ।
ਭਾਰੀ ਬਾਈ ਇਹ 17 18 ਕਿਲੋ ਵਾਲੀ ਬਾਬਾ
ਇਹ
ਦਿਨ ਅੱਜ ਚੌਥਾ ਕੁ ਹੋ ਗਿਆ ਇਹਨੂੰ, ਅੱਜ ਸਾਫ਼ ਕਰਤੀ ਸੀ ਪੂਰੀ ਸਵੇਰੇ।
ਅੱਜ ਹੀ ਸਾਫ਼ ਕੀਤੀ ਜਿਹੜੀ ਕਹਿੰਦੇ।
ਹਾਂਜੀ ਹਾਂਜੀ, ਤੀਜਾ ਚੌਥਾ ਦਿਨ ਹੋ ਗਿਆ ਸੂਈ ਨੂੰ ਇਹਨੂੰ।
ਬਾਕੀ ਪੂਰੀ ਭਾਰੀ ਮੱਝ ਆ ਜਿਹੜੀ ਇਹ ਵੀ,
ਹਾਂਜੀ, ਵੱਡੀ ਮੱਝ ਆ ਗਈ, ਭਾਰੀ ਪੂਰੀ।
ਪੂਰੀ ਆ। ਵੇਖੋ ਬੱਲੇ ਜਿੱਡੀ ਮੱਝ ਆ ਤੇ ਨਾਲੇ ਵੇਖੋ ਪਿੱਠ ਪੁੜਾ ਪੂਰਾ ਵਧੀਆ।
ਤੇ ਕੱਦ ਕਾਠ ਪਿੱਠ ਪੂਰਾ, ਦੁੱਧ ਵਾਲੀਆਂ ਨਿਸ਼ਾਨੀਆਂ ਚੰਗੀਆਂ।
ਹਾਂਜੀ, ਥਣ ਫਿਰ ਚਵਾ ਬੜਾ ਸੋਹਣਾ ਬਾਬਾ ਜੀ ਦਾ, ਪੋਲਾ ਰੂ ਵਰਗਾ।
ਠੀਕ ਹੈ ਜੀ।
ਹਾਂਜੀ, ਚਵਾਈ ਤੇ ਬਹੁਤ ਸੋਹਣੀ ਆ ਤੇ ਆਹ ਕੱਟੀ ਇਹਦੇ ਮਗਰ।
ਇਹਦੇ ਮਗਰ ਵੀ ਕੱਟੀ ਆ, ਇੱਕੋ ਮਗਰ ਕੱਟਾ ਵਾ, ਬਾਕੀ ਦੋ ਮਗਰ ਕੱਟੀਆਂ ਵਾ।
ਹਾਂਜੀ, ਕੱਟੀ ਵੀ ਜੈਡ ਬਲੈਕ ਹੀ।
ਆਹ ਵੇਖੋ, ਤਾਜ਼ੇ ਹੀ ਬੱਚੇ ਆ ਸਾਰੇ ਬਿਲਕੁਲ।
ਹਾਂਜੀ ਹਾਂਜੀ,
ਤਾਜੇ ਤਾਜੇ ਬਿਲਕੁਲ, 4-4 5-5 ਦਿਨਾਂ ਦੇ ਬੱਚੇ ਆ।
ਤੇ ਅੱਜ ਬਾਬਾ ਜੀ ਸਾਫ ਕੀਤੀ ਪੂਰੀ।
ਠੀਕ ਹੈ।
ਹਾਂਜੀ, ਅੱਜ ਤੀਜਾ ਕੁ ਦਿਨ ਹੋ ਗਿਆ ਚੌਥਾ ਹੀ।
ਤੇ ਇਹਦੇ ਕੋਲ ਕਿੰਨਾ ਜੇ ਮੌਕੇ ਤੇ ਤਿਆਰ?
ਇਹਦੇ ਇਸ ਟਾਈਮ ਦੁੱਧ 13 ਕਿਲੋ ਬੋਲਾ ਹੀ ਆ।
ਅੱਛਾ
ਇਹ ਮੱਝ ਜੇ 16-17 ਕਿਲੋ ਦੁੱਧ ਨਾ ਦੇ, ਆਪਣੀ ਫੁੱਲ ਗਰੰਟੀ ਹੋਊਗੀ ਬਿਲਕੁਲ।
ਅੱਛਾ।
ਹਾਂਜੀ, ਫੁੱਲ ਗਰੰਟੀ
ਬਾਕੀ ਚਲੋ ਸਾਹ ਵਾਲੀਆਂ ਚੀਜ਼ਾਂ ਵਾ, ਇਹਨਾਂ ਦੀਆਂ ਗਰੰਟੀਆਂ ਤੇ ਚਲੋ ਕੀ ਹੁੰਦੀਆਂ ਵਾ, ਬਾਕੀ ਆਪੋ ਆਪਣੀ ਸੇਵਾ ਦਾ ਹੁੰਦਾ ਵਾ।
ਤੀਜੇ ਚੌਥੇ ਦਿਨ ਤੇ ਇੰਨਾ ਦੁੱਧ ਦੇ ਦੀ, ਅੱਜ ਸਾਫ ਕੀਤੀ ਆ। ਹਾਂਜੀ, ਸਹੀ ਗੱਲ ਆ, ਸੇਵਾ ਦੀ ਗੱਲ ਆ, ਇੱਥੇ
ਸੇਵਾ ਦੇ ਬਾਬਾ ਜੀ, ਦੁੱਧ ਸੇਵਾ ਦਾ।
ਹਾਂਜੀ,
ਤਸੱਲੀ ਕਰਕੇ ਖੜੇ ਕੋਈ ਆਪਣੀ।
ਇੱਥੇ ਸਾਡੀ ਤਸੱਲੀ ਕਰਕੇ
ਇੱਥੋਂ ਤਸੱਲੀ।
ਹਾਂਜੀ,
ਖੜੇ ਆ, ਬਾਕੀ ਜਿੰਨੇ ਕਿਸੇ ਨੇ ਸੇਵਾ ਕਰਨੀ ਉਹਨੇ ਦੁੱਧ ਚੋਣਾ।
ਹਾਂਜੀ ਹਾਂਜੀ ਹਾਂਜੀ।
ਬਿਲਕੁਲ, ਹਾਂਜੀ, ਸਹੀ ਗੱਲ।
ਇਹ ਆ ਕਿ ਇੱਥੋਂ ਹੀ ਕੋਈ ਗਰੰਟੀ ਜੋਗੀ ਗੱਲ ਕੋਈ ਰਹਿਣ ਹੀ ਨਾ ਦਵੇ, ਆਪਣਾ ਇੱਥੋਂ ਹੀ
ਹਾਂ,
ਹਾਂ, ਇੱਥੇ ਤਸੱਲੀ
ਵੇਖ ਚਾਖ ਕੇ
ਆਪਣੀ ਫੁੱਲ
ਕਰਕੇ ਆਪਣੇ ਦੇ ਕੇ ਵੇਖ ਚਾ
ਤਸੱਲੀ ਕਰਕੇ।
ਤਸੱਲੀ ਕਰਕੇ ਖੜੇ। ਵਾਹ, ਭਰੀਆਂ ਖੱਲਾਂ
ਕੇ ਖੜੇ ਕੋਈ।
ਹਾਂਜੀ
ਮਹਾਰਾਜ ਨੇ
ਹਾਂਜੀ,
ਹਾਂਜੀ ਹਾਂਜੀ।
ਤੰਦਰੁਸਤੀ ਰੱਖੀ ਇਹਨਾਂ ਨੂੰ।
ਤੇ ਬਾਕੀ ਆ ਹਵਾਨਾ ਇਹਦਾ ਦੇਖ ਸਕਦੇ ਲਾਗੇ ਤੋਂ।
ਬਹੁਤ ਸੋਹਣਾ, ਸ਼ਾਮਾਂ ਨੂੰ ਐ ਬਣ ਜਾਂਦੀ ਆ, ਇਹ ਤਾਂ ਅੱਜ ਸਾਫ ਸੂਫ ਕੀਤੀ ਆ।
ਤਾਂ ਉਹ ਪੂਰੀ ਬਣ ਗਈ।
ਬਾਕੀ ਜੇ ਟਾਈਮ ਵੀ ਜਿਹੜਾ ਵਾ ਅਜੇ ਦੁਪਹਿਰ ਦਾ ਵਾ, 11 ਕੁ ਵਜੇ ਦਾ ਟਾਈਮ ਆ।
ਹਾਂਜੀ,
ਹਾਂਜੀ,
ਤੇ ਹੁਣ ਇੱਕ ਆ ਗੱਭਣ ਝੋਟੀ ਆ ਜਿਹੜੀ।
ਇੱਕ ਆ ਗੱਬਣ, ਇਹਦਾ ਬਾਬਾ ਜੀ ਮੁੱਲ ਹੈਗਾ ਜੀ, ਉਹਦਾ ਲੋਕਾਂ ਕੋਲ ਤੇ 1.5 ਲੱਖ ਭਾਵੇਂ ਮੰਗੀ ਜਾਓ, ਇਹ ਇੱਕ 20 ਤੋਂ ਮਾਣ ਤਾਣ ਕਰ ਦਾਂਗੇ ਬੰਦੇ ਨੂੰ,
ਅੱਛਾ ਅੱਛਾ,
ਹਾਂ,
15 ਦੀ ਦੇ ਦਾਂਗੇ ਇੱਕ 15।
15 ਦੀ ਦੇ ਦੇਣੀ ਆ।
15 ਦੇ ਦਾਂਗੇ।
ਠੀਕ ਆ।
ਹਾਂਜੀ,
ਵੱਡੀ ਮੈਂ
ਅੱਜ ਲਗਭਗ ਲਗਭਗ ਰੇਟ ਸਾਰੇ ਸੇਮ
ਸੇਮ
ਇੱਕੋ ਜਿਹੀ ਆ,
ਜਿਹੇ
ਹੀ ਆ,
ਸੇਮ ਹੀ ਆ।
ਹੀ ਆ ਕਿ?
ਸੇਮ ਹੀ ਰੇਟ ਆ ਅੱਜ।
ਹਾਂਜੀ ਹਾਂਜੀ। ਆਹ ਹੁਣ ਝੋਟੀ
ਹਾਂਜੀ, ਇਹ ਗੱਭਣ
ਚਲੋ ਗੱਭਣ ਵੀ ਦਿਖਾ
ਗੱਬਣ।
ਝੋਟੀ ਜੀ।
ਦਈਏ ਫਿਰ।
ਹਾਂਜੀ, ਇਹ ਗੱਬਣ ਝੋਟੀ ਪਲੂਣ,
ਹਾਂਜੀ, ਇਹ ਦੂਜਾ ਸੂਆ ਜੇ, ਅਜੇ 6 ਦੰਦ ਜੀ ਝੋਟੀ।
ਠੀਕ ਹੈ।
ਇਹ ਛੇ ਦੰਦ ਆ। ਹਾਂ,
ਹਾਂਜੀ, ਦੂਜਾ ਸੂਆ ਜੀ।
ਅੱਛਾ,
ਆ ਜਵਾਨ ਹੋਣ ਲੱਗੀ ਆ, ਵੇਖੋ, ਆ ਇੱਧਰਲਾ ਦੰਦ ਜੇ ਪੁੱਟਿਆ ਵਾ।
ਹੁਣ ਅਜੇ ਆਹ ਵੇਖੋ, ਜਵਾਨ ਅਜੇ ਵੀ ਨਹੀਂ ਲੱਗੀ, ਹੁਣ ਆ ਬਾਹਰ ਦੀਆਂ ਕਲੀਆਂ ਫੁੱਟਣ ਵਾਲੀਆਂ।
ਅਜੇ ਦੰਦ ਇੱਧਰਲਾ ਅਜੇ
ਹਾਂਜੀ ਹਾਂਜੀ।
ਹਾਂਜੀ, ਤਾਂ
ਆਹ ਵੇਖੋ,
ਕਰਨਾ ਵਾ ਇਹਨੇ।
ਚਲੋ ਪੂਰਾ ਦੂਜਾ ਵੱਡਾ, ਤਸੱਲੀ ਕਰਕੇ ਖੜੇ ਕੋਈ ਆਪਣੀ, ਕੋਈ ਨਹੀਂ, ਜਿੱਦਾਂ ਵੀ ਆਊਗਾ ਕੋਈ ਵੀਰ।
ਚਲੋ ਕੋਈ ਨਹੀਂ, ਰਹਿਣ ਦੋ ਨਹੀਂ ਤੇ। ਬਾਕੀ ਪੂਰੀ ਗੋਲ ਝੋਟੀ ਆ ਜਿਹੜੀ, ਪੂਰੀ ਰਾਜੀ ਹੈ,
ਹਾਂਜੀ ਹਾਂਜੀ, ਪਲੀ ਤੁਲੀ ਹੈ ਕਿ ਪੂਰੀ, ਕੋਈ ਕਹਿੰਦੇ ਪੂਰੀ ਕਸਰ ਕੱਢੀ ਪਾਲਣ ਵਾਲੀ।
ਚਾਲ ਵੇਖੋ ਬਾਬਾ ਝੋਟੀ ਦੀ, ਐ ਪੂਰੀ ਗੁੰਦੀ ਆ। ਇਹਦੇ 5 ਤਰੀਕ ਨੂੰ ਬਾਬਾ ਜੀ ਦਿਨ ਪੂਰੇ ਹੋਣੇ ਝੋਟੀ ਦੇ।
ਗੁੰਦਵੀਂ ਝੋਟੀ ਆ, ਕੋਈ ਫਾਲਤੂ ਮਾਸ ਨਹੀਂ ਵੱਧ ਉੱਤੇ ਨਹੀਂ।
ਹਾਂ, ਤੇ ਫਿਰ ਐ ਨਾੜਾਂ ਚੱਡੇ ਤੇ ਵੀ ਤੇ ਚਮੜੀ ਤੇ ਫੁੱਲ ਨਾੜਾਂ ਦੀ ਆ, ਬਰੀਕ ਚਮੜੀ ਦੀ ਆ ਤੇ
ਠੀਕ ਹੈ। ਸੋਹਣੀਆਂ ਲੱਗਦੀਆਂ ਇਹੋ ਜਿਹੀਆਂ ਝੋਟੀਆਂ ਘਰੇ ਵੀ ਬੱਝੀਆਂ ਹੋਣ ਤੇ।
ਵੱਡੀਆਂ ਝੋਟੀਆਂ ਜਾਂਦੀ ਆ, ਕੱਦ ਕਾਠ ਵਾਲੀ ਝੋਟੀ ਆ ਇਹ।
ਬਾਕੀ ਜਦੋਂ ਇਹੋ ਜਿਹੀਆਂ ਝੋਟੀਆਂ
ਸਾਰੀਆਂ ਝੋਟੀਆਂ ਘਰ ਰੱਖਣ ਵਾਲੀਆਂ ਏਡੀਆਂ ਸੋਹਣੀਆਂ ਵਾ।
ਹਾਂਜੀ ਹਾਂਜੀ,
ਤਿਆਰ ਕੀਤੀਆਂ ਹੁੰਦੀਆਂ ਤੇ ਫਿਰ ਰਕਮ ਉਦੋਂ ਵੀ ਚੰਗੀ ਲੱਗ ਜਾਂਦੀ ਆ।
ਹਾਂਜੀ
ਜਿਹੜੇ ਵੀਰ ਕੱਟੀਆਂ ਤਿਆਰ ਕਰਦੇ ਉਹਨਾਂ ਨੂੰ ਪਤਾ ਹੀ ਹੈ।
ਤੇ ਝੋਟੀ ਵੀ ਵੇਖ ਲਓ ਸਾਰਿਆਂ ਤੋਂ ਵੱਡੀ ਜੇ, ਤੇ ਰੇਟ ਵੀ ਇਹਦਾ ਬਿਲਕੁਲ ਜਾਇਜ਼ ਜੀ।
ਅੱਛਾ,
ਹਾਂਜੀ, ਸਾਰਿਆਂ ਤੋਂ ਵੱਡੀ ਝੋਟੀ ਆ।
ਇਹ ਕੋਈ ਝੋਟੀ ਖੜੂਗਾ ਯਾਦ ਹੀ ਕਰੂਗਾ,
ਹਾਂ,
ਕਿੰਨਾ ਤੇ ਇਹ ਕਿੰਨਾ ਦੁੱਧ ਚਵਾਈ ਜਾਊਗੀ?
ਸਾਰਿਆਂ ਤੋਂ ਵੱਡੀ ਝੋਟੀ ਵੇਖ ਲਓ। ਤਸੱਲੀ ਕਰਾ ਖੜੀ ਕਿਸੇ ਨੇ ਪਾਲਣ ਵਾਲੀ ਝੋਟੀ ਉਹਦਾ।
ਹਾਂਜੀ ਹਾਂਜੀ।
ਹਾਂਜੀ, ਦੁੱਧ ਉਹਦਾ ਉਹ ਤੇ ਕਹਿੰਦੇ ਸੀ ਇਹਨੂੰ 12-13 ਕਿਲੋ ਚਵਾਇਆ ਇਹਨੇ ਪਹਿਲੇ ਸੂਏ, ਐਤਕਾਂ ਇਹਨੂੰ 14-15 ਤੇ ਕਰਨਾ ਹੀ ਚਾਹੀਦਾ।
ਅੱਛਾ।
ਏਡੀ ਝੋਟੀ ਨੂੰ ਇਹਨਾਂ ਕੀ ਜਾਂਦਾ, ਇਹਨਾਂ ਦੁੱਧ ਕੀ ਕਹਿੰਦਾ ਇਹਨੂੰ, ਤੁਸੀਂ ਸਿਆਣੇ ਜੇ
ਜਿੰਨੀ ਬਾਬਾ ਜੀ ਰਾਵੀ ਗੁੰਦੀ ਆ ਤੇ 14-15 ਕਿਲੋ ਦੁੱਧ ਇਹਨੂੰ ਕੀ ਕਹਿੰਦਾ
ਹਾਂਜੀ ਹਾਂਜੀ।
ਹਨਾ।
ਹੈ ਨਹੀਂ। ਫਿਰ ਆ ਬੂਥੀ ਬੜੀ ਸੋਹਣੀ,
ਹਾਂਜੀ, ਹਾਂ, ਨਸਲ ਯਾਦ ਵਾਲੀ ਆ।
ਹਾਂ, ਪੂਰੀ ਨਸਲ ਜਾਤ ਠੰਡੀ,
ਤੇ ਮੁੱਲ ਫਿਰ ਇਹਦਾ ਮੁੱਲ ਫਿਰ ਜਾਏ?
ਮੈਂ ਨਾ ਬਿਲਕੁਲ ਹੀ ਜਾਇਜ਼ ਆ ਭਾਜੀ, ਜੇ ਇਹ ਤੇ ਛੋਟ ਪਾਉਂਦੇ ਫੋਨ ਆਉਣਗੇ ਇਹਦੇ ਝੋਟੀ ਦੇ, ਤੁਹਾਨੂੰ ਸੱਚੀ ਗੱਲ ਦੱਸਾਂ।
ਅੱਛਾ
10 ਦਿਨ ਸਾਂਭਣ ਵਾਲੀ ਝੋਟੀ ਆ, ਕੋਈ 1.5 ਲੱਖ ਰੁਪਈਆ ਭਾਵੇਂ ਵੱਟ ਲਈ, ਏਡੀ ਸੋਹਣੀ ਝੋਟੀ ਆ।
ਅੱਛਾ। ਠੀਕ ਆ।
ਪਰ ਮੁੱਲ ਤਾਂ ਅਸੀਂ ਇੱਕ 20-30 ਵੀ ਕਰਦੇ ਆ, ਪੂਰੇ ਲੱਖ ਦੀ ਝੋਟੀ ਦੇ ਦਾਂਗੇ।
ਪੂਰੇ ਲੱਖ ਦੀ।
ਅੱਛਾ, ਇਹ ਪੂਰੇ ਲੱਖ ਦੀ।
ਹਾਂ, ਪੂਰੇ ਲੱਖ ਦੀ ਦੇ ਦਾਂਗੇ।
ਹਾਂ, ਮਾਣ ਤਾਣ ਕਰਾਂਗੇ, ਜ਼ਿਆਦਾ ਨਹੀਂ, ਸਾਈ
ਅੱਛਾ,
ਥੋੜਾ ਬਹੁਤਾ ਕਿਰਾਇਆ ਕਰੂਆ ਛੱਡ ਦਾਂਗੇ ਬੰਦੇ ਨੂੰ, ਪਰ ਇੰਨੇ ਦੀ ਝੋਟੀ ਦੇ ਦਾਂਗੇ, ਭਾਵੇਂ ਜਾ ਕੇ 1.25 ਲੱਖ ਦੀ ਤਿਆਰ ਹੋਈ, ਡੇਢ ਦੀ ਵੇਚ।
ਹਾਂ ਛੋੜ ਛਾੜ ਕਰਾਂਗੇ। ਹਾਂਜੀ ਹਾਂਜੀ, ਇੰਨੇ ਦੇ ਦਾਂਗੇ। ਹਾਂ, ਤੇ 10 ਦਿਨ ਸਾਂਭ ਕੇ ਭਾਵੇਂ 1.25 ਲੱਖ ਦੀ ਝੋਟੀ ਜਿਹਨੂੰ ਮਰਜ਼ੀ ਫੜਾ ਦੇ ਜਾਂਦੇ ਨੇ।
ਠੀਕ ਆ।
ਹਾਂਜੀ,
ਤੇ ਠੀਕ ਹੈ ਜੀ, ਹੋਰ ਕੁਛ ਕਹਿਣਾ ਫਿਰ?
ਬਾਹ ਜੀ ਵੀਰ ਜੀ।
ਬਾਕੀ ਇਹ ਆ ਕਿ ਤੁਹਾਡੇ ਘਰੋਂ ਕੋਈ ਚਵਾਈ ਕਰਕੇ ਤਸੱਲੀ ਕਰਕੇ
ਹਾਂਜੀ ਹਾਂਜੀ, ਤਸੱਲੀ ਕਰਕੇ ਬਾਬਾ ਜੀ ਖੜੇ ਇਥੋਂ।
ਤਸੱਲੀ ਕਰਕੇ ਖੜੇ ਆ ਜੀ।
ਵੇਖ ਚਾਖ ਕੇ ਤੇ ਆਪਣੀ ਮਰਜ਼ੀ ਨਾਲ ਖੜੇ ਜੀ।
ਹਾਂਜੀ।
ਹਾਂਜੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।